ਹੜ੍ਹਾਂ ਕਰਕੇ Firozpur ਦੇ ਕਈ ਜਿਹੜੇ ਬਸ਼ਿੰਦੇ ਆ ਉਹ ਕਾਫੀ ਪਰੇਸ਼ਾਨ ਦਿਖਾਈ ਦਿੱਤੇ ਤੇ ਕਿਉਂਕਿ ਲੋਕਾਂ ਦੇ ਘਰਾਂ ਤੱਕ ਵੀ ਜਿਹੜਾ ਪਾਣੀ ਆ ਪਹੁੰਚ ਚੁੱਕਾ, ਖਾਸ ਤੌਰ ਤੇ ਜਿਹੜੇ ਥੱਲੇ ਇਲਾਕੇ ਹੈਗੇ ਆ ਉਹਨਾਂ ਵਿੱਚ ਜਿਹੜੀ ਪਾਣੀ ਦੀ ਉਹ ਜਿਹੜੀ ਆ ਮਾਰ ਪਈ ਆ, ਜਿਸ ਕਰਕੇ ਸਰਕਾਰ ਵੱਲੋਂ ਜਿਹੜੀ ਇੱਕ ਰਾਹਤ ਕੈਂਪ ਜਿਹੜੇ ਪ੍ਰਸ਼ਾਸਨ ਵੱਲੋਂ ਲਗਾਏ ਗਏ ਨੇ। ਤੁਸੀਂ ਦੇਖ ਸਕਦੇ ਹੋ ਵੀ ਇਸ ਟਾਈਮ ਤਸਵੀਰਾਂ ਦੇ ਵਿੱਚ ਜਿਹੜੇ ਲੋਕ ਆਪਣੇ ਘਰ ਛੱਡ ਕੇ ਆਏ ਨੇ ਉਹਨਾਂ ਨੂੰ ਇੱਥੇ ਰਾਹਤ ਕੈਂਪਾਂ ਵਿੱਚ ਰੱਖਿਆ ਗਿਆ ਤੇ ਪੂਰਾ ਜਿਹੜਾ ਵੀ ਇਹਨਾਂ ਨੂੰ ਸਾਰਾ ਰਾਸ਼ਨ ਜਾਂ ਜ਼ਰੂਰੀ ਜਿਹੜਾ ਸਮਾਨ ਹੈ ਉਹ ਇੱਥੇ ਜਿਹੜਾ ਮੁਹੱਈਆ ਵੀ ਜਿਹੜਾ ਉਹ ਕਰਵਾਇਆ ਜਾ ਰਿਹਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਾਫੀ ਜਿਹੜੀਆਂ ਭੈਣਾਂ ਜਿਹੜੀਆਂ ਇੱਥੇ ਬੈਠੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ, ਬਜ਼ੁਰਗ ਮਹਿਲਾਵਾਂ ਵੀ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ, ਕਿਉਂਕਿ ਉੱਥੇ ਪਾਣੀ ਘਰਾਂ ਦੇ ਵਿੱਚ ਬਹੁਤ ਵੱਧ ਗਿਆ ਤੇ ਜਿਸ ਕਰਕੇ ਲੋਕਾਂ ਨੂੰ ਮਜਬੂਰਨ ਜਿਹੜਾ ਰਾਹਤ ਕੈਂਪਾਂ ਵਿੱਚ ਆਉਣਾ ਪਿਆ ਤੇ ਕੁਝ ਦਿਨ ਵਾਸਤੇ। ਤੇ ਇੱਥੇ ਜਿਹੜੇ ਕੀ ਹਾਲਾਤ ਨੇ ਤੇ ਕਿਸ ਤਰ੍ਹਾਂ ਦੀ ਜਿਹੜੀ ਇੱਥੇ ਮਦਦ ਹੋ ਰਹੀ ਹੈ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮਾਤਾ ਜੀ, ਕਿੱਥੋਂ ਆਏ ਹੋ ਤੇ ਕੀ ਹਾਲਾਤ ਨੇ?
ਕੈਂਡੀ ਵਾਲੀ।
ਤੇ ਇਸ ਟਾਈਮ ਇੱਥੇ ਤੁਸੀਂ ਆਏ ਹੋ, ਕਿਸ ਤਰ੍ਹਾਂ ਦੇ ਹਾਲਾਤ ਹੈ, ਕੀ ਕੀ ਮਿਲਦਾ ਕੁਝ ਸਰ?
ਹਾਂ, ਵੀ ਆ ਮਿਲਦਾ ਤਾਂ ਇਹ ਵੀ ਘਰਾਂ ਵਿੱਚ ਖਾਰੇ ਵੀ ਅਜੇ ਨਹੀਂ ਗਏ,
ਰੋਟੀ ਪਾਣੀ ਮਿਲ ਜਾਂਦਾ, ਹੋਰ ਕੀ
ਹੂੰ
ਵੀ ਹਾਰੇ ਡੁੱਬੇ ਪਏ ਨੇ ਘਰ ਵੀ, ਤੇ ਹੁਣ ਇੱਥੇ ਆ ਚੱਲ ਤੇ ਆ ਗਏ।
ਹੂੰ ਹੂੰ
ਹਾਂ, ਤੇ ਇੱਥੇ ਹੁਣ ਤਾਂ ਮਿਲ ਹੀ ਜਾਂਦਾ ਹੈ।
ਹੂੰ ਖਾਣ ਪੀਣ ਨੂੰ ਸਾਰਾ ਮਿਲਦਾ ਪਿਆ?
ਹਾਂ ਹਾਂ।
ਮਾਤਾ ਜੀ, ਜਿਹੜੀ ਰੋਟੀ ਪਾਣੀ ਹੈ ਸਾਰਾ ਮਿਲ ਹੀ ਜਾਂਦਾ ਜਾਂ?
ਮਿਲ ਹੀ ਜਾਂਦਾ ਹੈ। ਤੇ ਜਿਹੜੇ ਸਾਡੇ ਫਸਲ ਨੇ, ਹੂੰ ਫਸਲਾਂ ਸਾਡੀਆਂ ਚਾਰ ਪੰਜ ਪੰਜ ਲੱਖ ਦੇ, ਕਿਸੇ ਦਸ ਲੱਖ ਦੇ ਫਸਲਾਂ ਡੁੱਬ ਗਈਆਂ।
ਹੂੰ ਹੂੰ
ਉਹ ਸਾਡੀ ਪੈਲੀ ਵੀ ਨਹੀਂ ਨਾ ਹੋਏਗੀ ਵੀ ਉਹ ਵੀ ਤੋੜ ਗਏ।
ਹੂੰ
ਸਾਨੂੰ ਕੀ ਮਿਲਣਾ ਡੋਬੇ ਦਾ?
ਹੂੰ
ਹੂੰ ਸਾਨੂੰ ਰੋਟੀ ਚੰਗੀ ਵੀ ਲੱਗਦੀ, ਰੋਟੀ ਤਾਂ ਖਾਵੀ ਤਾਂ ਮਾਰਾ ਢਿੱਡ 'ਚ ਪਾਉਣਾ ਪੈਂਦਾ ਹੈ।
ਹੂੰ
ਹੂੰ ਨਾ ਸਾਡੇ ਨੋਚਾਂ ਵੱਜੀਆਂ, ਦਰਿਆ ਸਾਡੇ ਲਾਗੇ ਆ ਦਾ ਪਿੰਡ ਦੇ।
ਹੂੰ
ਸਾਨੂੰ ਇੰਨਾ ਵੀ ਕੋਈ ਸਰਕਾਰ ਦੇ ਦੇਵੇ ਕੋਈ ਚਾਰ ਪੰਜ ਪੰਜ ਮਰਲੇ ਵੀ ਇੱਥੇ ਪਾਸੇ ਅੱਜ ਅਸੀਂ ਇੱਥੇ ਨਾ ਝਿੜਕਾ ਕਿਸੇ ਦੇ ਹੈਗੇ ਤੇ ਆਦਾ ਇਵੇਂ ਝਿੜਕਾ ਹੀ ਨੀ, ਰੋਟੀ ਥੋੜ੍ਹੀ ਮਿਲੀ ਜਾਂਦੀ ਹੈ ਇੱਕ ਦੂਜੇ ਨਾਲ ਵੀ ਇਵੇਂ ਹੁੰਦਾ ਹੀ ਹੈ।
ਹੂੰ ਹੂੰ ਹੂੰ
ਤੇ ਵੀ ਪੰਜ ਪੰਜ ਮਰਲੇ ਸਾਨੂੰ ਥਾਂ ਦਿੱਤੀ ਜਾਵੇ ਤੇ ਅਸੀਂ ਵੀ ਉੱਥੇ ਆਪਦਾ ਬੂਹਾ ਖੁੱਲ੍ਹਾ ਸਮਾਨ ਰੱਖ ਦਈਏ ਅਸੀਂ।
ਦੇਖੋ, ਰਾਹਤ ਕੈਂਪ 'ਚ ਸਰਕਾਰ ਜਿਹੜੇ ਆ ਵੀ ਇਹਨਾਂ ਜ਼ਰੂਰੀ ਸਮਾਨ ਉਪਲਬਧ ਕਰਾਉਂਦੀ ਪਈ ਆ, ਰੋਟੀ ਪਾਣੀ ਵੀ ਜਿਹੜਾ ਉਹ ਦਿੰਦੀ ਪਈ ਆ, ਲੇਕਿਨ ਥੋੜ੍ਹੇ ਜਿਹੇ ਜਿਹੜੇ ਆ ਵੀ ਕਹਿ ਮਨ ਮਨ ਦੇ ਵਿੱਚ ਮਲਾਲ ਵੀ ਇਹਨਾਂ ਦੇ ਹੈਗਾ। ਤੇ ਭੈਣ ਜੀ, ਜੇ ਤੁਸੀਂ ਭੈਣ ਜੀ ਕਿੱਥੋਂ ਆਏ ਹੋ ਤੁਸੀਂ ਤੇ ਕੀ ਹਾਲਾਤ ਨੇ ਇੱਥੇ? ਕਿਹੜੀ ਵਾਲੇ ਤੇ ਕੀ ਇੱਥੇ ਮਤਲਬ ਕੀ ਕੁਝ ਮਿਲ ਸਾਰਾ ਕੁਝ ਮਿਲਦਾ ਪਿਆ ਜੀ? ਪਿੱਛੇ ਪਰਿਵਾਰਾਂ ਦੇ ਕੀ ਹਾਲਾਤ ਹੈ? ਸਾਰੇ ਇੱਥੇ ਹੀ ਆ ਗਏ ਜੀ। ਹੁਣ ਕੋਈ ਮੁਸ਼ਕਲ ਤਾਂ ਨਹੀਂ ਹੈਗੀ?
ਮੁਸ਼ਕਲ ਕਿਸੇ ਹੈਗੀ ਮੁਸ਼ਕਲ ਨਾ ਕਰਾ ਤੇ ਨਹੀਂ ਪਾਣੀ ਬਹੁਤ ਆ ਗਿਆ।
ਪਿੱਛਾ ਹੀ ਕਹਿੰਦੇ ਮੁਸ਼ਕਲਾਂ ਹੈਗੀਆਂ, ਲੇਕਿਨ ਇੱਥੇ ਜਿਹੜੀ ਆ ਕੋਈ ਮੁਸ਼ਕਲ ਨਹੀਂ, ਕਿਉਂਕਿ ਇੱਥੇ ਜਿਹੜਾ ਵੀ ਸਾਰਾ ਜਿਹੜਾ ਇੰਤਜ਼ਾਮ ਹੈ ਉਹ ਪ੍ਰਸ਼ਾਸਨ ਵੱਲੋਂ ਕੀਤਾ ਗਿਆ। ਤੇ ਰੋਟੀ ਪਾਣੀ ਜਾਂ ਹੋਰ ਵੀ ਜਿਹੜੇ ਕੋਈ ਜ਼ਰੂਰੀ ਸਮਾਨ ਹੈ ਇਹਨਾਂ ਨੂੰ ਮਿਲਦਾ ਪਿਆ। ਖਾਸ ਤੌਰ ਤੇ ਬੱਚੇ ਵੀ ਜਿਹੜੇ ਆ ਉਹ ਇੱਥੇ ਬੈਠੇ ਹੋਏ ਦਿਖਾਈ ਦੇ ਰਹੇ ਨੇ, ਜਿਨ੍ਹਾਂ ਨੂੰ ਜਿਹੜਾ ਸਾਰਾ ਸਮਾਨ ਇੱਥੇ ਉੱਪਰ ਮਿਲਦਾ ਪਿਆ, ਕਿਉਂਕਿ ਹਰ ਪਾਸੇ ਜਿਹੜੇ ਆ ਪਾਣੀ ਪਾਣੀ ਜਿਹੜਾ ਹੋਇਆ ਪਿਆ, ਜਿਸ ਕਰਕੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਆ ਰਹੀਆਂ। ਖਾਸ ਤੌਰ ਤੇ ਜਿਹੜੇ ਥੱਲੇ ਇਲਾਕੇ ਹੈਗੇ ਆ ਉੱਥੇ ਲੋਕਾਂ ਨੂੰ ਵੱਡੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਉਹ ਆ ਰਹੀਆਂ, ਜਿਸ ਕਰਕੇ ਵੀ ਲੋਕਾਂ ਨੂੰ ਜਿਹੜਾ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਜਿਹੜੇ ਰਾਹਤ ਕੈਂਪ ਬਣਾਏ ਆ, ਉਹ ਰਾਹਤ ਕੈਂਪਾਂ ਦੇ ਵਿੱਚ ਜਿਹੜਾ ਰੱਖਿਆ ਜਾ ਰਿਹਾ। ਤਸਵੀਰਾਂ ਅਸੀਂ ਦਿਖਾਉਂਦੇ ਹਾਂ ਵੀ ਕਈ ਜਿਹੜੇ ਕਾਫੀ ਲੋਕ ਹੈ ਜਿਹੜੇ ਇਸ ਰਾਹਤ ਕੈਂਪ ਦੇ ਵਿੱਚ ਆ ਚੁੱਕੇ, ਉਹਦਾ ਹਿੱਸਾ ਬਣੇ ਹੋਏ ਨੇ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਮਗਰ ਕੋਈ ਮੁਸ਼ਕਲ ਆਉਂਦੀ ਹੈ ਤੇ ਉਦੋਂ ਜਿਹੜੀ ਆ ਵੀ ਹਾਲਾਤ ਜਿਹੜੇ ਆ ਉਹ ਬਦ ਤੋਂ ਬਦਤਰ ਜਿਹੜੇ ਆ ਹੋ ਜਾਂਦੇ ਆ। ਇਸ ਕਰਕੇ ਲੋਕ ਜਿਹੜੇ ਇੱਥੇ ਬੈਠੇ ਹੋਏ ਨੇ ਤੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਵੀ ਆਖਿਰ ਇਹਨਾਂ ਨੂੰ ਜਿਹੜਾ ਸਮਾਨ ਮਿਲਦਾ ਪਿਆ ਵੀ ਉਹ ਵਾਕਈ ਉਹ ਠੀਕ ਮਿਲਦਾ ਪਿਆ, ਕਿਉਂਕਿ ਕਿਸੇ ਦੀ ਵੀ ਕੋਈ ਇੱਥੇ ਸ਼ਿਕਾਇਤ ਜਿਹੜੀ ਆ ਉਹ ਨਹੀਂ ਮਿਲਦੀ ਪਈ ਤੇ ਲੋਕਾਂ ਨੇ ਕਿਹਾ ਵੀ ਵਧੀਆ ਸਮਾਨ ਜਿਹੜਾ ਉਹ ਮਿਲਦਾ ਪਿਆ। ਭਾਜੀ, ਇੱਥੇ ਕੀ ਹਾਲਾਤ ਹੈ ਤੇ ਕਿੰਨੇ ਕੁ ਲੋਕ ਆ ਗਏ ਇੱਥੇ?
ਲੋਕ ਦੋ ਢਾਈ ਸੌ ਬੰਦਾ ਹੈਗਾ।
ਅੱਛਾ,
ਹਾਂਜੀ, ਹੋਰ ਠੀਕ ਹੈ, ਰਾਸ਼ਨ ਮਿਲ ਜਾਂਦਾ ਹੁਣ ਵਧੀਆ।
ਤੇ ਤੇ ਓਕੇ, ਹੁਣ ਜੇ ਲੋਕਾਂ ਨੂੰ ਕੀ ਮਤਲਬ ਚੀਜ਼ ਦੀ ਲੋੜ ਆ, ਉਹ ਸਭ ਮਿਲੀ ਜਾਂਦੀ ਹੈ ਜੀ?
ਹੁਣ ਵੇਖੋ ਬਸ ਸਾਰੇ ਮਿਲ ਜਾਂਦੀ, ਕੋਈ ਸੁੱਕਾ ਰਾਸ਼ਨ ਮਿਲ ਜਾਵੇ ਤਾਂ ਚਲੋ ਠੀਕ ਹੈ, ਵਧੀਆ।
ਉਹ ਕੀ ਕਰਨਾ ਤੁਸੀਂ ਜੇ ਇੱਥੇ ਬਣੀ ਬਣਾਈ ਮਿਲਦੀ ਹੈ ਤਾਂ?
ਬਣੀ ਬਣਾਈ ਹੋਣ ਤੇ ਫਿਰ ਕਰੇਗੀ ਵਰਤਨ, ਸਾਰਾ ਕੁਝ ਰੁੜ ਗਿਆ।
ਅੱਛਾ ਅੱਛਾ,
ਕੋਈ ਦੋ ਚਾਰ ਦਿਨ ਲੰਘ ਜਾਂਦੇ, ਉਹਦੇ ਬਾਅਦ ਹੱਥ ਪੈਰ ਧੋ ਜਾਂਦੇ ਆਦੇ।
ਓਕੇ। ਵੀ ਲੋਕ ਕਹਿੰਦੇ ਵੀ ਹੁਣ ਤਾਂ ਜਿਹੜਾ ਸਾਰਾ ਕੁਝ ਮਿਲੀ ਜਾਂਦਾ, ਲੇਕਿਨ ਬਾਅਦ ਚ ਜਦੋਂ ਅਸੀਂ ਘਰੇ ਜਾਣਾ ਉਹਦੇ ਵਾਸਤੇ ਵੀ ਸਾਨੂੰ ਜਿਹੜਾ ਸੁੱਕਾ ਰਾਸ਼ਨ ਵੀ ਮਿਲਦਾ ਚਾਹੀਦਾ। ਤੁਹਾਨੂੰ ਅਸੀਂ ਇਹ ਤਸਵੀਰਾਂ ਅਸੀਂ ਵਿਖਾਉਂਦੇ ਹਾਂ ਵੀ ਇਸ ਟਾਈਮ ਜਿਹੜਾ ਵੀ ਇੱਥੇ ਕੈਂਪ ਜਿਹੜਾ ਵੀ ਲੱਗਾ ਹੋਇਆ, ਰਾਹਤ ਕੈਂਪ ਹੈਗਾ, ਸਾਰਾ ਸਮਾਨ ਜਿਹੜਾ ਚਾਹੇ ਦਵਾਈਆਂ ਤੋਂ ਲੈ ਕੇ ਖਾਣ ਪੀਣ ਦੇ ਜਿਹੜੇ ਸਾਰੇ ਸਮਾਨ ਹੈਗੇ ਆ ਉਹ ਇੱਥੋਂ ਜਿਹੜੇ ਮਿਲਦੇ ਵੀ ਪਏ ਨੇ। ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਦੀ ਦੇਖ ਰੇਖ 'ਚ ਜਿਹੜਾ ਸਾਰਾ ਕੰਮ ਹੈ ਉਹ ਚੱਲਦਾ ਪਿਆ। ਤੇ ਉੱਥੇ ਅਸੀਂ ਗੱਲ ਵੀ ਕਰ ਲੈਂਦੇ ਹਾਂ ਪ੍ਰਸ਼ਾਸਨ ਦੇ ਅਧਿਕਾਰੀਆਂ ਦੀ, ਜਿਨ੍ਹਾਂ ਦੇ ਇੱਥੇ ਨੋਡਲ ਅਫਸਰ ਲਾਏ ਹੋਏ ਨੇ, ਜਿਨ੍ਹਾਂ ਦੀ ਦੇਖ ਰੇਖ 'ਚ ਸਾਰਾ ਕੰਮ ਚੱਲਦਾ ਪਿਆ। ਭਾਜੀ, ਕਿੰਨੇ ਇੱਥੇ ਜਿਹੜੇ ਰਾਹਤ ਕੈਂਪ ਦੇ ਵਿੱਚ ਲੋਕ ਹੈਗੇ ਆ ਤੇ ਕਿਸ ਤਰ੍ਹਾਂ ਦੇ ਇੰਤਜ਼ਾਮ ਹੈ ਉਹਨਾਂ ਦੇ?
ਦੋ ਸੌ ਸੰਤਾਲੀ ਲੋਕ ਇੱਥੇ ਸਾਡੇ ਕੋਲ ਐਵੈਕੂਏਟ ਕੀਤੇ ਹੋਏ ਨੇ ਤੇ ਪ੍ਰਬੰਧ ਸਾਰੇ ਵਧੀਆ ਨੇ, ਸਾਰੇ ਡਿਪਾਰਟਮੈਂਟਾਂ ਦੀ ਡਿਊਟੀਆਂ ਲੱਗੀਆਂ ਹੋਈਆਂ ਨੇ ਤੇ ਉਹ ਆਪਣੇ ਆਪਣੀ ਡਿਊਟੀ ਬੜੀ ਵਧੀਆ ਢੰਗ ਨਾਲ ਨਿਭਾ ਰਹੇ।
ਕਿਸ ਤਰ੍ਹਾਂ ਦੀ ਮਤਲਬ ਕਿ ਇਹਨਾਂ ਨੂੰ ਜਿਹੜਾ ਰਾਸ਼ਨ ਦੇ ਵਿੱਚ ਕੋਈ ਦਿੱਤਾ ਜਾ ਰਿਹਾ ਜਾਂ ਕੋਈ ਹੋਰ ਜਿਹੜੀਆਂ ਸਹੂਲਤਾਂ ਕਿਹੜੀਆਂ ਕਿਹੜੀਆਂ ਦਿੱਤੀਆਂ ਜਾ ਰਹੀਆਂ?
ਇਹਨਾਂ ਨੂੰ ਇੱਥੇ ਸੁੱਕਾ ਰਾਸ਼ਨ ਨਹੀਂ ਦਿੱਤਾ ਜਾ ਰਿਹਾ, ਇਹਨਾਂ ਨੂੰ ਪ੍ਰਪੇਅਰਡ ਕਰਕੇ ਫੂਡ ਖਵਾਉਂਦੇ ਆ ਤੇ ਬਾਕੀ ਸਿਹਤ ਸਹੂਲਤਾਂ ਇਹਨਾਂ ਲਈ ਪ੍ਰੋਵਾਈਡ ਹੋ ਰਹੀਆਂ ਨੇ।
ਹੂੰ
ਸਵੇਰੇ ਸ਼ਾਮ ਜਿਹੜੀ ਮੱਛਰ ਦੀ ਦਵਾਈ ਦਾ ਛਿੜਕਾਅ ਹੁੰਦਾ ਤੇ ਬਾਥਰੂਮ, ਚੌਵੀ ਘੰਟੇ ਡਿਊਟੀਆਂ ਲੱਗੀਆਂ ਹੋਈਆਂ ਸਾਰੇ ਡਿਪਾਰਟਮੈਂਟਾਂ ਦੀ, ਉਹ ਆਪਣਾ ਕੰਮ ਚੌਵੀ ਘੰਟੇ ਪ੍ਰੋਪਰ ਕਰਦੇ ਕਿ ਇਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ।
ਅੱਛਾ, ਨਹੀਂ ਨਾ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਤੁਹਾਨੂੰ ਕੈਂਪ ਦੀਆਂ ਤਸਵੀਰਾਂ ਵੀ ਅਸੀਂ ਵਿਖਾਉਂਦੇ ਹਾਂ ਵੀ ਜਿਹੜੇ ਅਧਿਕਾਰੀ ਬੈਠੇ ਨੇ ਸਾਰੇ ਜਿਹੜੇ ਇੱਥੇ ਕੈਂਪ ਲਗਾਏ ਹੋਏ ਨੇ, ਚਾਹੇ ਉਹ ਦਵਾਈਆਂ ਦੀ ਜ਼ਰੂਰਤਮੰਦ ਹੋਣ ਤੇ ਚਾਹੇ ਖਾਣ ਪੀਣ ਦਾ ਸਮਾਨ ਹੋਣ, ਖਾਸ ਤੌਰ ਤੇ ਬੱਚਿਆਂ ਦਾ ਵੀ ਜਿਹੜਾ ਧਿਆਨ ਹੈ ਉਹ ਇੱਥੇ ਰੱਖਿਆ ਜਾ ਰਿਹਾ। ਤੁਹਾਨੂੰ ਉਹ ਜਗ੍ਹਾ ਵੀ ਅਸੀਂ ਦਿਖਾਉਂਦੇ ਹਾਂ ਵੀ ਜਿੱਥੇ ਇਹਨਾਂ ਵਾਸਤੇ ਜਿਹੜਾ ਵੀ ਖਾਣਾ ਵੀ ਜਿਹੜਾ ਹੈਗਾ ਉਹ ਤਿਆਰ ਹੁੰਦਾ ਤੇ ਉਹਨਾਂ ਨੂੰ ਬਣਾ ਕੇ ਜਿਹੜਾ ਉੱਥੇ ਦਿੱਤਾ ਜਾਂਦਾ। ਉਹ ਵੀ ਅਸੀਂ ਤਸਵੀਰਾਂ ਵੀ ਜਿਹੜੀਆਂ ਇੱਥੇ ਜਿਹੜਾ ਵੀ ਕਹਿ ਸਕਦੇ ਆ ਵੀ ਲੰਗਰ ਦੀ ਵੀ ਵਿਵਸਥਾ ਜਿਹੜੀ ਹੁੰਦੀ ਆ, ਉਹ ਵੀ ਜਿਹੜੀ ਆ ਇੱਥੇ ਜਿਹੜੀ ਆ ਮੌਜੂਦ ਰਹਿੰਦੀ ਆ, ਤਾਂ ਜੋ ਵੀ ਜਿਹੜਾ ਜਿਨ੍ਹਾਂ ਨੂੰ ਵੀ ਜਿਹੜੀ ਵੀ ਜਿਹੜੀ ਚੀਜ਼ ਹੈ ਉਹ ਇੱਥੇ ਮਿਲ ਜਾਵੇ। ਤੇ ਤੁਸੀਂ ਜਿਹੜੀਆਂ ਤਸਵੀਰਾਂ ਵਿੱਚ ਇਸ ਟਾਈਮ ਦੇਖ ਰਹੇ ਹੋ ਵੀ ਦਵਾਈਆਂ ਦਾ ਜੇ ਕਿਸ ਤਰ੍ਹਾਂ ਦਾ ਜਿਹੜਾ ਇੰਤਜ਼ਾਮ ਹੈ ਉਹ ਇੱਥੇ ਕੀਤਾ ਹੋਇਆ। ਕਾਫੀ ਲੋਕ ਆ ਜਿਹੜੇ ਪਾਣੀ ਕਰਕੇ ਇਨਫੈਕਸ਼ਨ ਵੀ ਜਿਨ੍ਹਾਂ ਨੂੰ ਹੋ ਜਾਂਦੀ ਹੈ, ਜਿਸ ਕਰਕੇ ਉਹ ਇੱਥੇ ਦਵਾਈਆਂ ਵੀ ਜਿਹੜੀਆਂ ਇੱਥੇ ਲੈਣ ਆ ਜਾਂਦੇ ਆ। ਲੇਕਿਨ ਸਾਰੇ ਪ੍ਰਬੰਧ ਪੁਖਤਾ ਜਿਹੜੇ ਉਹ ਕੀਤੇ ਗਏ ਨੇ। ਅਸੀਂ ਗੱਲ ਵੀ ਕਰ ਲੈਂਦੇ ਆ। ਮੈਡਮ, ਇੱਥੇ ਕਿਸ ਤਰ੍ਹਾਂ ਦੇ ਜਿਹੜੇ ਆ ਵੀ ਲੋਕ ਜਿਹੜੇ ਆ ਰਹੇ ਜ਼ਰੂਰਤਮੰਦ, ਤੇ ਕਿਸ ਤਰ੍ਹਾਂ ਦੀ ਮੁਸ਼ਕਲਾਂ ਉਹਨਾਂ ਨੂੰ ਆਉਂਦੀਆਂ ਨੇ?
ਇੱਥੇ ਜੋ ਪੇਸ਼ੈਂਟ ਆ ਰਹੇ ਨੇ ਸਾਡੇ ਕੋਲ, ਉਹ ਆ ਰਹੇ ਨੇ ਜਿਨ੍ਹਾਂ ਦੇ ਮਤਲਬ ਕਿ ਬਹੁਤ ਜ਼ਿਆਦਾ ਸਕਿਨ ਇਨਫੈਕਸ਼ਨ ਹੋ ਗਈ ਹੈ, ਪੈਰ ਗਲੇ ਹੋਏ ਨੇ, ਮਤਲਬ ਉਹਨਾਂ ਨੂੰ ਕਿਸੇ ਨੂੰ ਬੁਖਾਰ ਹੋ ਰਿਹਾ ਜਾਂ ਕਿਸੇ ਨੂੰ ਕੋਈ ਕੋਈ ਬੱਚੇ ਬੱਚੇ ਛੋਟੇ ਆਏ ਨੇ, ਉਸ ਉਹਨਾਂ ਨੂੰ ਉਲਟੀ, ਬੁਖਾਰ, ਜ਼ੁਕਾਮ ਸਭ ਕੁਛ ਹੈਗਾ। ਨਾਲ ਸਾਡੇ ਕੋਲ ਕੁਝ ਬੀਪੀ ਵਾਲੇ ਪੇਸ਼ੈਂਟ ਜਿਹੜੇ ਪਹਿਲਾਂ ਤੋਂ ਹੀ ਉਹਨਾਂ ਦੀ ਦਵਾਈ ਚੱਲ ਰਹੀ ਹੈ, ਉਹਨਾਂ ਨੂੰ ਵੀ ਅਸੀਂ ਦਵਾਈ ਬੁਲਾ ਬੁਲਾ ਕੇ ਦੇ ਰਹੇ ਹਾਂ। ਫਿਰ ਅੱਖਾਂ ਟੈਸਟ ਵੀ ਬਹੁਤ, ਐਲਰਜੀ ਬਹੁਤ ਹੈ ਲੋਕਾਂ 'ਚ, ਉਹ ਐਲਰਜੀ ਵਾਸਤੇ ਵੀ ਅਸੀਂ ਮੈਡਮ ਬੁਲਾਏ ਹੋਏ ਨੇ, ਉਹਨਾਂ ਚੈੱਕ ਕਰਵਾ ਰਹੇ ਹਾਂ ਤੇ ਉਹਨਾਂ ਨੂੰ ਦਵਾਈ ਦੇ ਰਹੇ।
ਮੈਮ, ਤੁਸੀਂ ਗੱਲ ਕੀਤੀ ਹੈ ਵੀ ਜਿਹੜੀ ਐਲਰਜੀ ਦੀ, ਐਲਰਜੀ ਇਹਦੇ ਜਿਹੜੀ ਆ ਰਹੇ ਨੇ ਲੋਕ, ਕਿਸ ਕਾਰਨ ਜਿਹੜੀ ਆ ਦੇਖੀ ਜਾ ਸਕਦੀ ਜਿਹੜੀ ਐਲਰਜੀ?
ਐਕਚੁਅਲੀ ਜਿਹੜਾ ਪਾਣੀ ਦੇ ਕਰਕੇ ਨਾ, ਇਹ ਪਾਣੀ ਜਿਹੜਾ ਬਹੁਤ ਗੰਦਾ ਪਾਣੀ ਹੈ, ਉਹਦੇ ਕਰਕੇ ਪੈਰ ਇਹਨਾਂ ਦੇ ਕਾਫੀ ਖਰਾਬ ਹੋਏ ਪਏ ਆ, ਅੰਦਰ ਵਾਈਟ ਵਾਈਟ ਗਲੇ ਪਏ ਪੈਰ, ਉਹ ਦਵਾਈ ਦੇ ਰਹੇ ਆ। ਫਿਰ ਅੱਖਾਂ ਦੀ ਵੀ ਦਿੱਕਤ ਬਹੁਤ ਜ਼ਿਆਦਾ ਹੈ, ਇਹਨੂੰ ਖਾਰਿਸ਼ ਵੀ ਬਹੁਤ ਮਹਿਸੂਸ ਕਰ ਰਹੇ ਆ, ਤਾਂ ਕਰਕੇ ਉਹ ਦਵਾਈ ਚੱਲ ਰਹੀ।
ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੇ ਇਨਫੈਕਸ਼ਨ ਜਿਹੜੀ ਆ ਲੋਕਾਂ ਦੀ ਜਿਹੜੀ ਆ ਜ਼ਿਆਦਾ ਵਧੀ ਹੋਈ ਆ, ਕਿਉਂਕਿ ਹੜ੍ਹਾਂ ਦੇ ਪਾਣੀ ਕਾਰਨ ਲੋਕ ਜੇ ਪਾਣੀ ਵਿੱਚ ਰਹਿੰਦੇ ਆ, ਉਸ ਕਰਕੇ ਇਨਫੈਕਸ਼ਨ ਜਿਹੜੀ ਆ ਵਧੀ ਆ। ਪੈਰਾਂ ਦੀ ਪ੍ਰੋਬਲਮਸ ਆ, ਸਕਿਨ ਦੀ ਜਿਹੜੀਆਂ ਕਾਫੀ ਜਿਹੜੀਆਂ ਪ੍ਰੋਬਲਮਸ ਆ ਇਹਨਾਂ ਨੂੰ ਆ ਰਹੀਆਂ, ਲੇਕਿਨ ਉਹਨਾਂ ਦਾ ਸਮਾਧਾਨ ਵੀ ਜਿਹੜਾ ਇੱਥੇ ਬੈਠੀਆਂ ਟੀਮਾਂ ਉਹ ਜਿਹੜੀਆਂ ਕਰਦੀਆਂ ਹੋਈਆਂ ਵੀ ਦਿਖਾਈ ਦੇ ਰਹੀਆਂ, ਕਿਉਂਕਿ ਜਿੱਥੇ ਇੱਕ ਪਾਸੇ ਜਿੱਥੇ ਵੀ ਉਹਨਾਂ ਦੇ ਖਾਣ ਪੀਣ ਦਾ ਇੰਤਜ਼ਾਮ ਕੀਤਾ ਹੋਇਆ, ਉੱਥੇ ਮੈਡੀਕਲ ਸਹੂਲਤਾਂ ਵੀ ਜਿਹੜੀਆਂ ਇਹਨਾਂ ਨੂੰ ਦਿੱਤੀਆਂ ਜਾ ਰਹੀਆਂ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਇਹਨਾਂ ਨੂੰ ਜਿਹੜਾ ਮੁਸ਼ਕਿਲ ਨਾ ਆਵੇ। ਇਹ ਰਾਹਤ ਕੈਂਪ ਹੈ ਜਿਹਦੇ ਢਾਈ ਸੌ ਦੇ ਕਰੀਬ ਜਿਹੜੇ ਆ ਲੋਕ ਇੱਥੇ ਆ ਕੇ ਹੋਏ ਰਾਹਤ ਕੈਂਪ ਦੇ ਵਿੱਚ ਰਹਿ ਰਹੇ ਆ, ਕਿਉਂਕਿ ਪਿੱਛੇ ਉਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਜਾ ਚੁੱਕਾ ਵੀ, ਜਿਸ ਕਰਕੇ ਉੱਥੇ ਉਹਨਾਂ ਦਾ ਰੁਕਣਾ ਬਹੁਤ ਮੁਸ਼ਕਿਲ ਹੋਇਆ ਪਿਆ, ਤੇ ਪ੍ਰਸ਼ਾਸਨ ਨੇ ਵੀ ਉਹਨਾਂ ਨੂੰ ਘਰਾਂ ਚੋਂ ਰੈਸਕਿਊ ਕਰਕੇ ਜਿਹੜਾ ਇੱਥੇ ਲੈ ਕੇ ਆਂਦਾ ਗਿਆ, ਤਾਂ ਜੋ ਇੱਥੇ ਵੀ ਉਹਨਾਂ ਦਾ ਜਿਹੜਾ ਖਾਣ ਪਾਣ ਤੇ ਜਾਂ ਜਿਹੜੀਆਂ ਮੈਡੀਕਲ ਸਹੂਲਤਾਂ ਹੈਗੀਆਂ ਉਹ ਉਪਲਬਧ ਕਰਵਾਈਆਂ ਜਾ ਸਕਣ, ਤੇ ਤਾਂ ਜੋ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਵੇ। ਲੇਕਿਨ ਇੱਕ ਗੱਲ ਇਹਨਾਂ ਨੇ ਜ਼ਰੂਰ ਕਹੀ ਹੈ ਵੀ ਵੀ ਜਦੋਂ ਅਸੀਂ ਇੱਥੋਂ ਜਾਵਾਂਗੇ ਤੇ ਸਾਨੂੰ ਉਸ ਵਾਸਤੇ ਸੁੱਕਾ ਰਾਸ਼ਨ ਵੀ ਜਿਹੜਾ ਮਿਲਣਾ ਚਾਹੀਦਾ, ਜਿਹਦੀ ਵਿਵਸਥਾ ਵੀ ਜਿਹੜਾ ਪ੍ਰਸ਼ਾਸਨ ਕਰਵਾਉਂਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, Firozpur.